ਜਿਸ ਭਰਾ ਨੇ ਅੱਜ ਚੋਟੀ ਦੇ ਸਟਾਰ ਉਹ ਕਮਾਲਪੁਰੇ ਵਿੱਚ ਭੇਜਿਆ, ਮਾਣ ਆ ਸਾਡੀ ਜ਼ਿੰਦਗੀ ਦਾ, ਗੋਪੀ ਸ਼ੋਕਰ ਪ੍ਰਧਾਨ ਨੈਸ਼ਨਲ ਕਬੱਡੀ ਫੈਡਰੇਸ਼ਨ। ਆਓ ਸਾਹਮਣੇ ਰਕੇਸ਼ ਬੋਪਰ ਵਾਲਾ ਔਰ ਦੂਸਰੇ ਬੰਨੇ ਘਾਂਗੇ ਵਾਲਾ, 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 ਰਕੇਸ਼, ਰਕੇਸ਼, ਘਾਂਗੇ ਵਾਲਾ, ਘਾਂਗੇ ਵਾਲਾ।
ਓ ਭੁੱਖਾ ਬੱਬਰ ਸ਼ੇਰ, ਓ ਭੁੱਖਾ ਬੱਬਰ ਸ਼ੇਰ, ਓਏ ਕਮਾਲ ਕਰ ਗਿਆ ਆਓ ਕੌਡੀ ਦੇ ਵਿੱਚ।
ਹੁਣ ਕਹਿੰਦੇ ਭਾਰੀ ਐ ਸਰੀਰ ਐ, ਖੱਬੇ ਖੱਬੇ ਦੇ ਪੱਟ ਨੇ। ਓਏ ਕਲਿਆਣਾ ਵਾਲਿਆ, ਓਏ ਕਰ ਕੁਝ ਨਾ ਕੁਝ। ਓਏ ਕਾਂਗੇ ਵਾਲਿਆ, ਰੋਕ ਜੇ ਤੈਥੋਂ ਰੁਕਦਾ ਤੇ, ਕਾਂਗੇ ਵਾਲਿਆ ਰੋਕ ਜੇ ਤੈਥੋਂ ਰੁਕਦਾ ਤੇ, ਔ ਰੋਕ ਜੇ ਤੈਥੋਂ ਰੁਕਦਾ ਤੇ। ਪਰ ਕਾਂਗੇ ਵਾਲੇ ਨੇ ਬੱਲੇ ਬੱਲੇ ਕਰਾ ਦਿੱਤੀ ਐ ਕਿ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾਂ ਚੋਂ ਕਿੱਲੇ।
ਸੀਪਾ, ਗੁਰਵਿੰਦਰ, ਗੁਰਵਿੰਦਰ, ਗੁਰਵਿੰਦਰ। ਇੱਥੇ
ਫੈਸਲੇ
ਹੋ ਗਏ।
ਡੇਢ ਵਾਲਾ ਜੱਫਾ ਘਾਂਗੇ ਵਾਲੇ ਬਾਬੇ ਚੰਨਣ ਸਿਉਂ ਦੇ ਪੋਤਰੇ ਨੇ ਲਾਇਆ ਆ ਪਹਿਲਾ ਡੇਢ ਵਾਲਾ।
ਦਾ।
ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ।
ਕਰ ਹੀ ਜਾਂਦੇ ਨੇ ਮਨਮਾਨੀ।
ਰਾਜੇ ਖੇਲੇ ਹੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਕਹਿੰਦੇ ਘਾਂਗੇ ਵਾਲਾ ਫੇਰ ਕਮਾਲ ਕਰ ਗਿਆ, ਗੁਰਵਿੰਦਰ ਕਮਾਲ ਕਰ ਗਿਆ। ਤੂੰ ਤੂੰ ਮੈਂ ਮੈਂ ਹੁਣ ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ, ਲਾਗ ਡਾਟ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਬੁਲਟ, ਬੁਲਟ, ਫੋਰਡ ਤੇ ਜੀਪਾਂ ਦੇ। ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ, ਟੱਕਰ, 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 ਟੱਕਰ ਸਿਰੇ ਦੀ ਚੱਲ ਰਹੀ ਹੈ।
ਆਓ ਸਾਹਮਣੇ ਸਵਾਦ। ਓਏ ਭੰਗੜੇ ਬਾਈ, ਓ ਭੰਗੜੇ, ਭੰਗੜੇ, ਭੰਗੜੇ ਪੈ ਗਏ। ਓਏ ਕਾਂਗੇ ਵਾਲੇ ਦਾ ਕੰਮ ਕਿਵੇਂ ਲੱਗਿਆ ਦੱਸਿਓ ਖਾਂ। ਆ ਮੁੰਡਾ ਦੁਨੀਆ ਨਚਾ ਗਿਆ ਬਾਈ, ਕਹਿੰਦਾ ਸਿਰਾ ਲਾ ਕੇ। ਕਬੱਡੀ ਪੈਣ ਲੱਗੀ ਐ। ਕਾਂਗੇ ਵਾਲੇ ਦੇ ਮੂਹਰੇ ਹੋਣਾ ਪੈਣਾ, ਇਹਦੇ ਮੂਹਰੇ ਹੋਣਾ ਪੈਣਾ। ਪਰ ਬੱਲੇ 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 ਬੱਲੇ, ਕਬੱਡੀ, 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 ਸੱਜੇ ਤੋਂ ਖੱਬੇ ਆਓ ਡਾਹਾਂ ਵੱਜਦੀਆਂ ਨੇ ਬਾਈ। ਉਹ ਨੰਬਰ ਕਿੱਧਰ ਆ ਦੱਸਿਓ ਖਾਂ।
ਓ ਮੋਰ ਜੰਡ ਵਾਲਿਓ, ਜੱਫਾ ਵਧੀਆ ਲੱਗੇ ਇੱਕ ਵਾਰੀ।
ਗੁਰਵਿੰਦਰ ਭਾਊ ਲੱਗਿਆ ਹੋਇਆ ਹੈ। ਆ ਕਹਿੰਦੇ ਗੁਰਵਿੰਦਰ ਘਾਂਗਾ ਤੇ ਬੱਲੇ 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 ਬੱਲੇ। ਆਓ ਕਬੱਡੀ, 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 ਕਬੱਡੀ। ਆਓ ਟੱਕਰ ਸਿਰੇ ਦੀ, ਆਓ ਮੇਲਾ ਟੌਪ ਦਾ। ਆਓ ਕਾਂਗੇ ਵਾਲਾ ਗੁਰਵਿੰਦਰ, ਇਹ ਕੈਨੇਡਾ ਤਕੜਾ ਖੇਡਿਆ ਮੇਰੇ ਵੀਰੋ। ਆਹ ਮੁੰਡਾ ਧੱਕੇ ਮਾਰਦਾ।
ਆਓ ਧੱਕੇ ਮਾਰਦਾ। ਇਹ ਹੈ ਸਰਦਾਰ ਚੰਨਣ ਸਿੰਘ ਘਾਂਗੇ ਦਾ ਪੋਤਾ।